ਯਾਰ, ਇਹਨੇ ਕਿੰਨਾ ਰੌਲਾ ਪਾਇਆ ਸਵੇਰੇ ਸਵੇਰੇ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ। ਟਾਈਮ ਹੋ ਗਿਆ ਸਵੇਰ ਦਾ 5:30 ਵਜੇ ਦਾ। ਤੇ ਵੇਖ ਕੇ ਤੁਸੀਂ ਵੇਖਦੇ ਹੋਵੋਗੇ ਕਿ ਕਿੱਥੇ ਬੈਠੇ ਆ, ਤੇ ਆਪਾਂ ਆਏ ਆ ਠੱਠੇ। ਸਵੇਰ ਦੇ ਵੱਜ ਗਏ ਨੇ 5:30, ਤੜਕੇ ਦਾ ਟਾਈਮ ਆ। ਤੇ ਰਾਤੀ ਮੀਂਹ ਪਿਆ ਸੀ ਨਾ ਲੱਗਦਾ?
ਪਤਾ ਨਹੀਂ।
ਨਾ?
ਪਤਾ ਨਹੀਂ।
ਉਹ ਵੀ ਪਿਆ ਕਿੰਨਾ। ਤੇ ਆਪਾਂ ਆਏ ਆ ਤੇ ਮੰਮੀ ਹੋਣਾਂ ਦੇ ਕੋਲ, ਇਹਨਾਂ ਨੇ ਕਰਵਾਉਣਾ ਸੀਗਾ ਸੁਖਮਨੀ ਸਾਹਿਬ ਦਾ ਪਾਠ ਗੁਰਦੁਆਰਾ ਸਾਹਿਬ ਵਿਖੇ। ਤੇ ਉੱਥੇ ਬਸ ਚੱਲੇ ਆ, ਮੰਮੀ ਹੋਣੀ ਚਲੇ ਗਏ ਗੁਰਦੁਆਰੇ। ਤੇ ਅੱਜ ਤੜਕੇ ਤੜਕੇ ਆਪਾਂ ਇਸ ਕਰਕੇ ਉੱਠੇ ਆ। ਤੇ ਪ੍ਰਭ ਤਿਆਰ ਹੋ ਗਿਆ, ਮੈਂ ਵੀ ਤਿਆਰ ਹੋ ਗਈ। ਬਸ ਮੈਂ ਗਰਮ ਪਾਣੀ ਕਰਕੇ ਮੈਂ ਕਿਹਾ ਪੀ ਲਈਏ ਘਰੋਂ। ਬਾਅਦ ਚ ਫੇਰ ਉੱਥੇ ਕੁਛ ਚਾਹ ਪੀਣੀ ਪੈ ਗਈ ਤੇ ਫੇਰ ਪਾਣੀ ਜਿਹੜਾ ਉਹ ਗਰਮ ਰਹਿ ਜਾਣਾ। ਤੇ ਮੈਂ ਕਿਹਾ ਘਰੋਂ ਪੀ ਕੇ ਹੀ ਜਾਈਏ। ਅੱਜ ਮੈਂ ਅਦਰਕ ਤੇ ਜਵੈਣ ਵਾਲਾ ਨਹੀਂ ਪੀਤਾ, ਅੱਜ ਮੈਂ ਨਾਰਮਲ ਪਾਣੀ ਗਰਮ ਪੀ ਰਹੀ ਹਾਂ। ਤੇ ਉਹ ਮੰਮੀ ਜਿੱਦਾਂ ਆਪਣੇ ਨਹੀਂ ਉੱਥੇ ਬਿੱਲੀ ਆਉਂਦੀ ਹੁੰਦੀ ਸਾਡੇ, ਓਦਾਂ ਇਹਨਾਂ ਦੇ ਵੀ ਬਿੱਲੀ ਆਉਂਦੀ ਉਹਦੇ ਕੋਲ।
ਆਹ ਵੇ।
ਉਹ ਵੀ ਮਿਆਉ ਮਿਆਉ ਕਰਨ ਡਈ ਆ ਤੇ ਮੈਨੂੰ ਕਹਿੰਦੀ ਵੀ ਕੋਈ ਚੀਜ਼ ਪਾ ਕੇ ਜਾ, ਮੈਨੂੰ ਦੁੱਧ ਪਾ। ਤੇ ਮੈਂ ਕਿਹਾ ਇਹ ਘਰ ਦੀ ਮਾਲਕਣ ਆਊਗੀ ਤੇ ਉਹ ਪਾਊਗੀ ਤੈਨੂੰ। ਅਸੀਂ ਹੁਣ ਇਹ ਘਰ ਦੀਆਂ ਮਾਲਕਣਾਂ ਨਹੀਂ, ਉਹ ਘਰ ਦੀ ਮਾਲਕਣ ਗੁਰਦੁਆਰੇ ਗਈ, ਇਹਨੂੰ ਆ ਲੈਣ ਦੇ, ਉਹ ਪਾਊਗੀ ਤੈਨੂੰ। ਹੁਣ ਮੈਨੂੰ ਕੀ ਪਤਾ ਵੀ ਉਹਨੇ ਦੁੱਧ ਕਿੰਨਾ ਕੁ ਰੱਖਿਆ ਹੋਣਾ, ਮੈਂ ਤੈਨੂੰ ਪਾ ਦਿਆਂ ਤੇ ਉਹ ਮੁੜ ਕੇ ਚਾਹ ਨੂੰ ਵੇਂਹਦੀ ਰਵੇ। ਤੇ ਪ੍ਰਭ ਰੈਡੀ ਹੋ ਗਿਆ ਬਸ। ਦਿਲਬਾ, ਮੋਟਰਸਾਈਕਲ ਕੱਢ ਲੈ ਪੁੱਤ ਬਾਹਰ, ਏਦਾਂ ਨਿਕਲ ਜੂਗਾ ਨਾ। ਆ ਚਾਬੀ ਕਿੱਥੇ ਉਸਨ ਜਾ ਤੇ ਚਾਬੀ ਫੜ ਕੇ ਲਿਆ ਪੁੱਤ ਬਾਹਰਲੇ ਬੂਹੇ ਦੀ। ਇਸ ਟਾਈਮ ਹੋ ਗਿਆ ਸਵੇਰ ਦਾ 10:30 ਵਜੇ ਦਾ ਤੇ ਇੱਧਰ ਖਾ ਰਹੇ ਨੇ ਛੋਲੇ ਪੂੜੀਆਂ। ਨਾਨੀ ਕੋਲ ਆ ਗਏ ਤੇ ਉੱਧਰ ਖਾ ਕੇ ਛੋਲੇ ਪੂੜੀਆਂ ਲੇਟੇ ਵੱਜਣ ਲੱਗ ਪਏ ਨੇ। ਤੇ ਬਸ ਹੁਣ ਬਸ। ਤੇ ਉੱਧਰ ਮੰਮੀ ਵਿਚਾਰੀ ਰਸੋਈ 'ਚ ਇਕੱਲੀ ਲੱਗੀ ਕੰਮ ਕਰਨ, ਮੈਂ ਲਾਗੋਂ ਝਾੜੂ ਲਾ ਕੇ ਹਟੀ ਆਂ। ਅੱਜ ਬਹੁਤ ਖਲਾਰਾ ਪਿਆ ਸੀਗਾ। ਤੇ ਇੱਧਰ ਮੰਮੀ ਡਈ ਆ ਵੇਸਣ ਭੁੰਨਣ ਵਾਸਤੇ। ਤੇ ਕਹਿੰਦੇ ਹੁੰਦੇ ਨਾ, ਖਾਣ ਨੂੰ ਸਾਰੇ ਜਣੇ ਕੌਲੀਆਂ ਭਰ ਭਰ ਕੇ ਖਾ ਲੈਣੇ, ਬਹਿ ਜਾਣਾ, ਤੇ ਬਣਾਉਣ ਵਾਲਾ ਇਕੱਲਾ ਵਿਚਾਰਾ ਖਪ ਜਾਂਦਾ। ਮੰਮੀ ਕਦੋਂ ਦੀ ਵਿਚਾਰੀ ਲੱਗੀ ਆ, ਪਹਿਲਾਂ ਵਿਚਾਰੀ ਨੇ ਛੋਲੇ ਪੂੜੀਆਂ ਬਣਾ ਕੇ ਖਵਾਏ ਆ ਤੇ ਹੁਣ ਵਿਚਾਰੀ ਇੱਧਰ ਲੱਗੇ ਆ। ਆਹ ਕੀ ਆ? ਗੁੜ?
ਇਹ ਗੁੜ।
ਉੱਧਰ ਵੇਸਣ ਭੁੰਨਿਆ।
ਵੇਸਣ। ਉਹ ਆਹ ਕਾਜੂ ਬਦਾਮ।
ਸਾਰਾ ਗ੍ਰਾਈਂਡ ਕਰ ਲਿਆ?
ਹਾਂ।
ਚਲੋ ਵਧੀਆ। ਤੇ
ਜਵੈਣ, ਸੌਂਫ, ਸੁੰਢ ਤੇ
ਅਜੇ ਸਿਆਲ ਸਿਆਲ ਸਟਾਰਟ ਹੋਇਆ ਨਹੀਂ ਹੈ ਤੇ ਸਾਡੇ ਘਰੇ
ਕਾਜੂ, ਬਦਾਮ, ਫਿਰ ਕਿਸ਼ਮਿਸ਼, ਫਿਰ ਅਖਰੋਟ।
ਸਭ ਕੁਛ ਉਹ ਪਾ ਕੇ ਭੁੰਨ ਕੇ ਗ੍ਰਾਈਂਡ ਕਰਕੇ ਰੱਖ ਲਿਆ ਵਾ। ਬਸ ਇਹ ਭੁੱਜ ਗਿਆ ਜਦੋਂ ਹਨਾ, ਫਿਰ ਵਿੱਚ ਗੁੜ ਤਲ, ਅੱਗੇ ਗੁੜ ਨੂੰ ਮਤਲਬ ਚਾਸ਼ਨੀ ਬਣਾ ਕੇ ਪਾਉਣੀ ਆ ਕਿ ਏਦਾਂ ਪਾ ਦੇਣਾ? ਢੇਲੀਆਂ ਹੀ ਨਾ ਰਹਿਣਗੀਆਂ, ਢੇਲੀਆਂ ਰਹਿਣਗੀਆਂ। ਆਹੋ, ਚਾਸ਼ਨੀ ਜਿਹੀ ਬਣੂਗੀ, ਫੇਰ ਹੀ ਘੁਲਣਗੇ। ਜਾਂ ਇਹਦੇ 'ਚ ਹੁਣ ਏਦਾਂ ਹੀ ਪਾਣੀ ਪਾ ਲਾ ਥੋੜ੍ਹਾ ਜਿਹਾ, ਉਹ ਮਾੜਾ ਹੋ ਜਾਊਗਾ ਢਿੱਲਾ ਜਿਹਾ।
ਕੱਚਾ ਪਾਣੀ ਖਾ।
ਅੱਛਾ, ਕੱਚਾ ਹੋ ਜਾਊਗਾ। ਤੇ ਭੁੰਨ ਕੇ ਤੇ ਫਿਰ ਵਿੱਚ ਗੁੜ ਦੀ ਚਾਸ਼ਨੀ ਬਣਾ ਕੇ ਪਾ ਦੇਣੀ ਆ।
ਕੀ? ਅੱਛਾ, ਟੁਕੜੀਆਂ, ਟੁਕੜੀਆਂ ਵੇਖ ਲਓ ਜੋ ਬਣੂਗਾ। ਖਾਧਾ ਹੀ ਜਾਣਾ ਭਾਵੇਂ ਜੋ ਟੁਕੜੀਆਂ ਬਣ ਜਾਓ।
ਟੁਕੜੀਆਂ ਟੁਕੜੀਆਂ ਬਣਾਉਣੀਆਂ।
ਠੀਕ ਹੈ।
ਗਗਨ ਦਾ ਕੰਮ ਹੁੰਦਾ ਹੈ ਤੁਹਾਡਾ।
ਠੀਕ ਹੈ। ਬਣਾ ਲੈਂਦੇ ਆ ਤੇ ਬਣਾ ਸੀ।
ਤੇ ਸਮੂਹ ਗਗਨ ਸਾਂਭ ਦਿੰਦੀ।
ਹਾਂ, ਉਹ ਫਿਰ ਉਹਨੇ ਸਾਂਭਣ ਵਾਲਾ ਕੰਮ ਕਰਨਾ ਹੁੰਦਾ। ਉਹਨੂੰ ਇਹ ਹੁੰਦਾ ਸੀ ਨਾ ਕਿ ਮੈਨੂੰ ਵੰਡਣਾ ਮੈਂ ਵਾਂ, ਕਿਤੇ ਮੈਨੂੰ ਥੋੜ੍ਹਾ ਨਾ ਮਿਲ ਜੇ।
ਵੰਡਣਾ ਵੀ ਉਹਨੇ।
ਸਾਨੂੰ ਉਹ ਕੋਈ ਚਾਅ ਲਾਲਚ ਨਹੀਂ ਹੈਗਾ, ਸਾਡੇ ਵੱਲੋਂ ਖਾਧਾ ਜਾਊ, ਖਾਧਾ ਜਾਊ, ਨਾ ਮਿਲੂ ਤੇ ਨਾ ਸਹੀ। ਉਹਨੂੰ ਉਦੋਂ ਹੁੰਦਾ ਸੀਗਾ, ਬੱਚਿਆਂ ਨੂੰ, ਬੱਚਿਆਂ ਵਾਲਾ ਕੰਮ ਸੀ ਨਾ ਵੀ ਮੈਂ ਚੀਜ਼ ਸੰਭਾਲ, ਥੋੜ੍ਹਾ ਪਾ ਲਾ, ਜ਼ਰੂਰੀ ਸਾਰਾ ਪਾਉਣਾ? ਆਹੋ, ਆ ਨਹੀਂ, ਇੰਨਾ ਜ਼ਿਆਦਾ ਹੀ ਮੰਮੀ, ਜ਼ਿਆਦਾ ਵਾ। ਆਵੇ ਆ, ਇੰਨਾ ਥੋੜ੍ਹੀ ਪੈਣਾ, ਰਹਿਣ ਦੇ, ਫੇਰ ਰੱਖ ਲਾ ਕਿਤੇ, ਫੇਰ ਹੋਰ ਕਾਹੇ ਚ ਪਾ ਲਈ ਨਾ, ਥੋੜ੍ਹਾ ਪਾ ਲਾ, ਫੇਰ ਬਾਅਦ ਵਿੱਚ ਪੈ ਜਾਊਗਾ। ਜੇ ਕਿਹੜਾ ਤੇ ਸਿਆਲ ਦੀ ਸ਼ੁਰੂਆਤ ਨਹੀਂ ਹੋਈ ਤੇ ਭਾਂਡੇ ਬਣਨ ਦੀ ਸ਼ੁਰੂਆਤ ਹੋ ਗਈ। ਉਂਝ ਵੀ ਨਾਲੇ ਗਰਮ ਹੁੰਦਾ, ਜੇ ਗਰਮ ਚੀਜ਼ਾਂ ਇੰਨੀਆਂ ਉਂਝ ਵੀ ਨਹੀਂ ਖਾਂਦੇ, ਬਾਅਦ ਵਿੱਚ ਗਰਮੀ ਆਉਣੀ ਆ, ਹਨਾ। ਨਿਆਣੇ ਆਪਣੇ ਦੇ ਅੱਗੇ ਬੜੇ ਸੋਹਲ ਆ, ਰਾਏ ਦਾ ਮੂੰਹ ਕੀ ਬਣਿਆ ਤੇ ਉਹਦਾ ਕੀ ਬਣਿਆ ਪ੍ਰਭ ਦਾ। ਗਰਮੀ ਨਿਕਲਣ ਡਈ ਆ ਤੇ ਬਾਗੇ ਦਾ ਤੇ ਉਹ ਉਂਝ ਵੀ ਬੁਰਾ ਹਾਲ ਆ। ਉਹ ਰਹਿ ਕੇ ਵੀ ਗਰਮੀ ਚੋਂ ਹੀ ਆਇਆ ਵਿਚਾਰਾ। ਫੇਰ ਦੁਬਾਰਾ ਭੁੰਨ ਲਈ ਨਾ, ਇਹਨੂੰ ਕੱਢ ਲਾ। ਵਿੱਚ ਭੁੱਜਣਾ ਤੇ ਅੱਧਾ ਕੱਚਾ ਭੁੰਨਣਾ ਨਾ ਰਹਿ ਜੂਗਾ। ਬਾਹਰੋਂ ਝਾੜੂ ਲਾ ਤਾ। ਕੂੜਾ ਉਹ ਕਿੱਥੇ ਆਪਣਾ ਡਸਟ ਪੈਡ, ਕੂੜਾ ਚੁੱਕਣ ਵਾਲਾ? ਵੇਲਾ ਵੀ ਚ ਇੱਕ ਤੇ ਚੀਜ਼ਾਂ ਹੀ ਬੜੀਆਂ ਖਿਲਾਰੀਆਂ। ਉਹ ਮੈਂ ਗੁੱਠੇ ਕੀਤਾ ਇੱਕ ਪਾਸੇ ਵੈਸੇ ਤੇ, ਇੱਕ ਚੁੱਕਣੇ ਵਾਲਾ। ਲਿਆ ਫਿਰ ਮੈਂ ਵੱਲ ਲਾ ਦਾਂ ਪਾਈਪਿੰਗ ਤੇਰੇ ਸੂਟ ਨੂੰ। ਕਿੰਨੇ ਕੰਮ ਆਪਾਂ ਸਟਾਰਟ ਕੀਤੇ ਵਿੱਚ। ਉਹ ਵੀ ਸੌਂ ਗਿਆ, ਲੰਮੇ ਪਏ ਨਾਲ ਹੀ। ਇਹ ਭਰਾਵਾ ਦਲਿੱਦਰ ਹੀ ਬੜਾ ਇਹਨਾਂ ਜਦੇ ਭਾਊ, ਸੌਂਦੇ ਹੀ ਬੜਾ ਏ।
ਓ ਰਾਜਾ।
ਇੱਕ ਦਾ ਲੱਕ ਪੀੜ ਹੋਣ ਡਿਆ, ਇੱਕ ਐਵੇਂ ਹੀ ਪਿਆ ਵਾ।
ਓ ਰਾਜਾ।
ਜਿਹੜੇ ਬਾਹਰੋਂ ਉਹ ਲੰਮੇ ਲੱਗੇ।
ਉਹਨਾਂ ਨੂੰ ਫੇਰ ਕਰਨ ਲੱਗ ਪਏ, ਉਹ ਉੜਦਾ, ਉਹ ਰਾਜਾ।
ਡੈਡੀ ਠਾਉਣਗੇ ਹੁਣ ਇਹਨਾਂ ਨੂੰ ਡੈਡੀ। ਇਹ ਸਵੇਰ ਦੇ ਜਿਹੜੇ ਲੰਮੇ ਪਏ ਨਾ, ਹੁਣ ਡੈਡੀ ਠਾਉਣਗੇ ਇਹਨਾਂ ਨੂੰ।
ਸਵੇਰ ਦੇ।
ਆਹੋ। ਡੈਡੀ ਸਵੇਰ ਦਾ ਬੈੱਡ ਹੀ ਤੋੜੀ ਜਾਂਦੇ, ਬੈੱਡ ਹੀ। ਦਿਨ ਰਾਤ ਹੀ ਲੰਮੇ, ਦਿਨ ਰਾਤ ਹੀ। ਇੰਨਾ ਕੀ ਨੀਂਦਰਾ ਇਹਨਾਂ ਨੂੰ ਚੜ੍ਹਿਆ, ਬੰਦਾ ਪੁੱਛੇ ਦੋਵਾਂ ਭਰਾਵਾਂ ਨੂੰ। ਅੱਧ ਹੀ ਹੋਈ ਪਈ ਆ। ਆਹੋ, ਸਹੀ ਗੱਲ ਆ, ਚੰਗਾ 4 ਵਜੇ ਦੇ ਉੱਠ ਪਏ, ਇਹਨਾਂ ਦੇ ਪਖੰਡ ਹੀ ਫੜਿਆ ਪਿਆ ਵਾ ਵੀ 4 ਵਜੇ ਉੱਠੇ। ਉਹ ਵੀ ਦੁਨੀਆ ਹੈਗੀ ਜਿਹੜੀ ਰੋਜ਼ 4 ਵਜੇ ਉੱਠ ਕੇ। ਸ਼ਾਮ ਦੇ ਵੱਜ ਗਏ ਨੇ 6:30 ਵਜੇ ਤੇ ਆਪਾਂ ਆ ਗਏ ਆਂ ਘਰੇ ਤੇ ਵਿਹਲੇ ਹੋ ਗਏ ਆਂ। ਤੇ ਆਣ ਕੇ ਮੈਂ ਸਭ ਤੋਂ ਪਹਿਲਾਂ ਕੱਪੜੇ ਵਾਸ਼ ਕਰਨੇ ਪਏ। ਰਾਤੀ ਇੰਨਾ ਹਨੇਰ ਤੇ ਮੀਂਹ ਆਇਆ ਨਾ, ਜਿਹਦਾ ਕਰਕੇ ਨਾ ਤੇ ਲਾਈਟ ਉੱਥੇ ਵੀ ਗਈ ਸੀ ਤੇ ਇੱਥੇ ਵੀ ਗਈ ਸੀ। ਤੇ ਇੱਥੇ ਵੀ, ਉੱਥੇ ਤੇ ਚਲੋ ਮੰਮੀ ਦੇ ਨਾਲ ਕੰਮ ਕੁਮ ਕਰਵਾ ਦਿੱਤਾ ਤੇ ਇੱਥੇ ਘਰੇ ਜਦੋਂ ਆ ਕੇ ਵੇਖਿਆ, ਘਰੇ ਕੰਵਲ ਅੱਜ ਆਈ ਨਹੀਂ, ਕਿਉਂਕਿ ਮੈਂ ਘਰ ਨਹੀਂ ਹਾਂ ਤੇ ਇਸ ਕਰਕੇ ਬਾਹਰ ਵਿਹੜੇ ਦੇ ਵਿੱਚ ਹਨੇਰ ਦਾ ਬਹੁਤ ਖਲਾਰਾ ਪਿਆ। ਹੁਣ ਕੱਲ੍ਹ ਨੂੰ ਕੰਵਲ ਆਊਗੀ ਤੇ ਕੱਲ੍ਹ ਨੂੰ ਚੁੱਕੂਗੀ। ਅੱਜ ਤੇ ਸਾਰਾ ਦਿਨ ਆਪਣਾ ਉੱਥੇ ਹੀ ਨਿਕਲ ਗਿਆ ਮੰਮੀ ਉਹਨਾਂ ਦੇ ਕੋਲ। ਤੇ ਮੰਮੀ ਨੇ ਬਣਾਇਆ ਸੀਗਾ ਵੇਸਣ, ਵੇਸਣ ਦੀ ਬਰਫੀ ਬਣਾਈ, ਬਹੁਤ ਹੀ ਜ਼ਿਆਦਾ ਟੇਸਟੀ ਬਣੀ। ਤੇ ਪਹਿਲਾਂ ਮੰਮੀ ਵਿਚਾਰੀ ਨੇ ਸਵੇਰੇ ਬਣਾਏ ਸੀਗੇ ਛੋਲੇ ਪੂੜੀਆਂ ਤੇ ਉਹ ਖਾਧੇ, ਤੇ ਮੈਂ ਤਾਂ ਥੋੜ੍ਹੇ ਜਿਹੇ ਖਾਧੇ ਕਿਉਂਕਿ ਤੁਹਾਨੂੰ ਪਤਾ ਡਾਈਟਿੰਗ ਚੱਲਦੀ ਪਈ ਹੈ, ਬਟ ਫਿਰ ਵੀ ਦਿਲ ਤੇ ਕਰ ਹੀ ਆਉਂਦਾ ਹੈ ਨਾ ਜਦੋਂ ਇੱਦਾਂ ਚੀਜ਼ ਬਣੀ ਹੋਵੇ। ਉਹ ਖਾਧੇ ਤੇ ਫਿਰ ਇੱਕ ਮੰਮੀ ਦਾ ਸੂਟ ਸਟਿਚ ਕਰਕੇ ਆਈ। ਤੇ ਇਹ ਅਖੰਡ ਪਾਠ ਸਾਹਿਬ ਆਪਾਂ ਵੈਸੇ ਮਹਾਰਾਜ ਦਾ ਸ਼ੁਕਰਾਨੇ ਵਜੋਂ ਕਰਵਾਇਆ ਸੀਗਾ, ਗੁਰਦੁਆਰਾ ਸਾਹਿਬ ਗਏ ਤੇ ਬਾਅਦ ਵਿੱਚ ਉੱਥੇ ਮੇਰੇ ਤੋਂ ਕਲਿੱਪ ਸ਼ੂਟ ਨਹੀਂ ਹੋ ਪਾਈ ਤੇ ਕੋਈ ਵੀ, ਕਿਉਂਕਿ ਟਾਈਮ ਨਹੀਂ ਸੀਗਾ ਹੈਗਾ। ਇੱਕ ਹੈ ਨਾ ਇੱਦਾਂ ਫਿਰ ਔਡ ਜਿਹੇ ਲੱਗੀਦਾ ਹੈ ਨਾ ਜਦੋਂ ਇੰਨੀ ਸੰਗਤ ਦੇ ਵਿੱਚ ਸਾਰੇ ਪਾਠ ਕਰਦੇ ਹੋਣ ਤੇ ਫਿਰ ਆਪਣਾ ਫੋਨ ਕੱਢ ਕੇ ਆਪਾਂ ਵੀਡੀਓ ਬਣਾਉਂਦੇ ਹੋਈਏ ਤੇ ਫਿਰ ਇੱਦਾਂ ਚੰਗੇ ਜਿਹੇ ਨਹੀਂ ਲੱਗੀਦਾ। ਤੇ ਇਹਦੇ ਸੁਖਮਨੀ ਸਾਹਿਬ ਸਵੇਰੇ ਸੰਗਤ ਕਰਦੀ ਹੈ ਸਾਰੀ, ਮਤਲਬ ਕਿ ਸਾਰੇ ਜਿੰਨੀ ਵੀ ਸੰਗਤ ਹੁੰਦੀ ਹੈ ਰਲ ਮਿਲ ਕੇ ਕਰਦੀ ਹੈ। ਤੇ ਮੰਮੀ ਕਹਿੰਦੇ ਸੀਗੇ ਕਿ ਬ੍ਰਦਰ ਨੇ ਵੀ ਜਾਣਾ ਸੀਗਾ ਗੱਡੀ ਲੈ ਕੇ, ਤੇ ਟਰੱਕ ਤੁਹਾਨੂੰ ਪਤਾ ਆਪਾਂ ਲਿਆ ਹੋਇਆ ਛੋਟੇ ਬ੍ਰਦਰ ਨੇ, ਤੇ ਇਸ ਕਰਕੇ ਫਿਰ ਉਹਨਾਂ ਨੇ ਸੁਖਮਨੀ ਸਾਹਿਬ ਦਾ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਕਰਵਾਇਆ ਸੀ, ਜਿਹੜਾ ਕਿ ਸੁੱਖਿਆ ਸੀਗਾ। ਤੇ ਵੈਸੇ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਰੱਖੇ, ਉਹਦੇ ਵਾਸਤੇ ਤੇ ਅਰਦਾਸ ਕਰਵਾਈ ਫਿਰ। ਤੇ ਸ਼ੁਕਰਾਨਾ ਮਹਾਰਾਜ ਦਾ ਕਰਦੇ ਹੀ ਰਹਿਣਾ ਚਾਹੀਦਾ ਹੈ ਨਾ, ਜਿੱਦਾਂ ਕਿ ਫਿਲਮ ਆਈ ਨਾ ਸ਼ੁਕਰਾਨਾ। ਅਤੇ ਵੈਸੇ ਵੀ ਕਹਿੰਦੇ ਆ ਵੀ ਸ਼ੁਕਰਾਨਾ ਜਿੰਨਾ ਵੀ ਆਪਾਂ ਕਰ ਸਕਦੇ ਹਾਂ ਨਾ ਗੁਰੂ ਮਹਾਰਾਜ ਜੀ ਦਾ, ਆਪਾਂ ਨੂੰ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ, ਕਿਉਂਕਿ ਗੁਰੂ ਮਹਾਰਾਜ ਜੀ ਬਹੁਤ ਦਿੰਦੇ ਆ, ਠੀਕ ਆ। ਸ਼ੁਕਰਾਨਾ ਆਪਾਂ ਨੂੰ ਉਹਨਾਂ ਦਾ ਕਰਦੇ ਹੀ ਰਹਿਣਾ ਚਾਹੀਦਾ ਵਾ। ਤੇ ਜਗਰੂਪ ਗਿਆ ਬਾਹਰ, ਮੈਂ ਲੱਗੀ ਹਾਂ ਰੋਟੀ ਬਣਾਉਣ, ਤੇ ਮੈਂ ਕਿਹਾ ਆ ਹੀ ਜਾਣ ਤੇ ਫਿਰ ਹੀ ਖਾਂਦੇ ਹਾਂ ਰੋਟੀ। ਤੇ ਬਸ ਸਬਜ਼ੀ ਬਣੀ ਸੀਗੀ, ਸਬਜ਼ੀ ਆਲੂ ਤੇ ਪਨੀਰ ਦੀ ਬਣੀ ਸੀ, ਉੱਥੋਂ ਮੰਮੀ ਤੋਂ ਮੈਂ ਲੈ ਆਈ ਸੀਗੀ। ਤੇ ਮੈਂ ਹੁਣ ਅੱਧੀ ਰਾਤ ਮੰਮੀ ਨੂੰ ਮੈਂ ਕਿਹਾ ਮੈਂ ਸੂਟ ਸਾਟ ਸਟਿਚ ਕਰਨ ਦੀ ਆ, ਤੇ ਮੈਂ ਹੁਣ ਘਰੇ ਜਾ ਕੇ ਰੋਟੀ ਨਹੀਂ ਬਣਾਉਣੀ, ਮੈਂ ਕਿਹਾ ਤੂੰ ਮੈਨੂੰ ਸਬਜ਼ੀ ਬਣਾ ਦੇ, ਤੇ ਮੈਂ ਜਾ ਕੇ ਸਿਰਫ ਰੋਟੀ ਬਣਾਉਣੀ, ਸਬਜ਼ੀ ਸੁਬਜ਼ੀ ਨਹੀਂ ਮੈਂ ਬਣਾਉਣੀ। ਤੇ ਫਿਰ ਮੰਮੀ ਦੇ ਇੱਕ ਸੂਟ ਸਟਿਚ ਕੀਤਾ, ਉਹ ਕਰਕੇ ਤਰਪਾਈ ਵਗੈਰਾ ਸਾਰਾ ਪੂਰਾ ਮਤਲਬ ਤਿਆਰ ਕਰਕੇ ਦੇ ਕੇ ਆਈ। ਤੇ ਮਾਵਾਂ ਨੂੰ ਹੁੰਦਾ ਲਾ ਕਿ ਚੱਲ ਮੇਰੀ ਧੀ ਆਈ ਆ ਤੇ ਚੱਲ ਕਰਕੇ ਦਵੇ, ਹੈ ਨਾ। ਤੇ ਫਿਰ ਆਪ ਵੀ ਆਖੀਦਾ ਕਿ ਉਹਨੇ ਹੈ ਨਾ ਮੰਮੀ ਨੇ ਕਿਹਨੂੰ ਕਹਿਣਾ, ਅੱਜ ਕਿਹੜਾ ਕੋਈ ਨੂੰਹ ਆਈ ਆ ਤੇ ਸਾਨੂੰ ਹੀ ਕਹਿਣਾ ਵਾ। ਕਿੱਧਰੋਂ ਆਇਆ? ਤੇ ਫਿਰ ਜਦੋਂ ਇੱਦਾਂ ਉਹਨੂੰ ਵੀ ਆਪਣਾ ਲਾਅ ਹੁੰਦਾ, ਸਾਨੂੰ ਆਪਣਾ ਹੁੰਦਾ ਕਿ ਚੱਲ ਕੋਈ ਗੱਲ ਨਹੀਂ ਵਿਚਾਰੇ, ਹੈ ਨਾ। ਤੇ ਥੋੜ੍ਹਾ ਬਹੁਤ ਜਿਹੜੀ ਸਾਫ਼ ਸਫਾਈ ਅਜੇ ਉਹ ਕਰਾਉਣ ਵਾਲੀ ਸੀ ਮੰਮੀ ਦੇ ਨਾਲ, ਤੇ ਮੈਂ ਫਿਰ ਸੂਟ ਦੇ ਵਿੱਚ ਲੱਗੀ ਰਹੀ, ਤੇ ਇਸ ਕਰਕੇ ਫਿਰ ਮੈਂ ਉੱਧਰ ਨਹੀਂ ਹੋ ਪਾਈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਕਰਦੇ ਹਾਂ ਕੰਮ ਕਾਰ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਠੀਕ। ਅੱਜ ਤੇ ਪ੍ਰਭ ਹਨੇਰੇ ਬਹੁਤ ਜ਼ਿਆਦਾ ਹੀ ਖਲਾਰਾ ਪਿਆ ਹੋਣਾ ਬਾਹਰ। ਉਹ ਵੇਲਾ ਸੈਂਟਰ ਭਰਾ ਕੇ ਤੇ ਤੋੜਾ ਏਦਾਂ ਸੁੱਟੀ ਹੁੰਦਾ ਸੀ ਵੀ ਮੈਂ ਉੱਪਰ ਤੇ ਖਲਾਰਾ ਨਹੀਂ ਚੁੱਕਦੇ, ਮੈਂ ਨਹੀਂ ਵੈਸੇ ਲਾਇਆ ਹਿਸਾਬ ਹਨਾ। ਤੇ ਆਹੋ, ਤੇ ਤੁਸੀਂ ਹਿਸਾਬ ਤੇ ਲਾਉਂਦੇ ਹੀ ਬੜਾ ਜੇ। ਹੁਣ ਆਹ ਵੇਖ, ਉਹ ਥੱਲੇ ਉਹ ਵੇ ਤੋੜਾ ਉੱਥੇ ਪਿਆ। ਸੱਚ ਕੂੜਾ ਸੁੱਟ ਕੇ ਆਉਣਾ ਵਾ, ਕਾਕੇ ਨੇ ਤੈਨੂੰ ਆਵਾਜ਼ ਮਾਰ ਕੇ ਤੇ ਜਾ ਕੂੜਾ ਸੁੱਟ ਆਓ।
ਸੁੱਟ ਆਉਂਦੇ ਆ। ਸੁੱਟ ਆਉਂਦੇ ਆ।
ਉਹ ਤਾਂ ਕੂੜਾ ਸੁੱਟਿਆ ਜਾਊਗਾ।
ਉਹ ਸੁੱਟ ਆਉਂਦੇ ਆ।
ਇਹ ਵੀ ਤੇ ਅੰਦਰਲੇ ਵੀ ਦੋਵੇਂ ਡਸਟਬਿਨ ਵਿਹਲੇ ਕਰਦੇ। ਤੇ ਕੌਣ ਹੈ ਬਾਹਰ?
ਤੇ ਲੋ ਗਾਇਸ, ਇਹਨੂੰ ਇਸ ਤਰ੍ਹਾਂ ਹੀ ਨਹੀਂ ਘਰੇ ਛੱਡ ਕੇ ਗਿਆ ਵਿਚਾਰੀ ਨੂੰ ਕੱਲ, ਹਨਾ, ਤੇ ਸਾਡੇ ਮਗਰੋਂ ਵਿਚਾਰੀ ਇਕੱਲੀ ਰਹੀ ਘਰੇ। ਤੇ ਵੈਸੇ ਤੇ ਹੈਗੇ ਹੀ ਮੰਮੀ ਤੇ ਜਗਰੂਪ, ਪਰ ਫਿਰ ਵੀ ਇਹਨੂੰ ਵਿਚਾਰੀ ਨੂੰ ਇਹ ਹੁੰਦਾ, ਜਦੋਂ ਅਸੀਂ
ਚੜ੍ਹ ਜਾ ਉੱਤੇ, ਚੜ੍ਹ ਜਾ।
ਇਹਨੇ ਪੂਰਾ ਆਪਣਾ ਉਹ ਕੀਤਾ ਵੀ ਮੈਨੂੰ ਕਿਉਂ ਛੱਡ ਕੇ ਗਿਆ ਇਕੱਲੀ ਨੂੰ। ਵਿਚਾਰੀ ਨੂੰ ਐ ਵੈਸੇ ਉਧਰ ਨਹੀਂ ਜਾਂਦੀ ਹੈ ਨਾ ਆਪਣੇ ਬਿਨਾਂ, ਜੇ ਇਕੱਲੀ ਜੀ ਹੁੰਦੀ ਆ ਕਿ ਜਾਂ ਜਦੋਂ
ਆਪਦੀ ਰੱਸੀ ਹੁਣ ਕਹਿਣ ਦੇ ਜੇ ਘੁਮਾ ਕੇ ਲਿਆਓ ਮੈਨੂੰ।
ਮੈਨੂੰ ਬਾਹਰ ਲੈ ਕੇ ਜਾਓ। ਕਿੱਥੇ ਜਾਣਾ ਵਾ?
ਚਲੋ ਚੱਲੀਏ।
ਚੱਲ ਚੱਲੀਏ ਬਾਹਰ।
ਚੱਲ ਆ ਚੱਲੀਏ।
ਚੱਲ, ਚੱਲ ਚੱਲੀਏ।
ਚੱਲ ਚੱਲੀਏ। ਰੱਸੀ ਫੜ, ਫੜ ਰੱਸੀ, ਫੜ ਰੱਸੀ।
ਇਹ ਤਾਂ ਤਿਆਰ ਹੀ ਰਹਿੰਦੀ ਹੈ।
ਚੱਲ।
ਲੈ, ਲੈ, ਲੈ। ਚਲੋ ਚੱਲੀਏ ਬਾਹਰ, ਚੱਲ ਆ ਚੱਲੀਏ।
ਚਲੋ ਚੱਲੀਏ, ਚਲੋ ਚੱਲੀਏ। ਇਹ ਆ ਗਈ।
ਪਹਿਲਾਂ ਗਾੜੀ ਹੋ ਜਾਣਾ।
ਆ ਗਿਆ ਜੇ ਕੋਈ।
ਦਾਦੀ, ਹਾਂ, ਘਰੇ ਹੀ ਕੌਣ? ਜਾ ਦਾਦੀ ਨੂੰ ਮੰਜਾ ਡਾਹ ਕੇ ਦੇ। ਕਿੱਥੇ? ਹਾਂ, ਹਾਂ। ਤੋਂ ਪਹਿਲਾਂ ਤੇ ਆਪਾਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੇ ਹਾਂ ਕਿ ਕੱਲ ਵਲੌਗ ਨਹੀਂ ਅਪਲੋਡ ਕਰ ਪਾਏ, ਕਿਉਂਕਿ ਕੱਲ ਨਾ ਥੋੜਾ ਬਿਜ਼ੀ ਚੱਲਦੇ ਪਏ ਸੀ ਤੇ ਥੋੜਾ ਵੈਸੇ ਹੀ ਮੇਰੀ ਤਬੀਅਤ ਜੀ ਠੀਕ ਨਹੀਂ ਸੀ, ਇਸ ਕਰਕੇ ਕੱਲ ਬਿਲਕੁਲ ਵਲੌਗ ਸ਼ੂਟ ਨਹੀਂ ਹੋ ਪਾਇਆ। ਤੇ ਸਭ ਤੋਂ ਪਹਿਲਾਂ ਤੇ ਉਹਦੇ ਲਈ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਣਾ ਚਾਹੁੰਦੀ ਹਾਂ। ਤੇ ਚਲੋ ਹੁਣ ਤੁਸੀਂ ਵਲੌਗ ਇੰਜੋਏ ਕਰੋ। ਤੇ ਮੈਂ ਚਲੋ ਇੱਕ ਤੁਹਾਨੂੰ ਇਹ ਛੋਟੀ ਜਿਹੀ ਅਪਡੇਟ ਵੀ ਦੇ ਦਾਂ ਕਿ ਕਿਉਂ ਨਹੀਂ ਵਲੌਗ ਆ ਪਾਇਆ। ਤੇ ਚਲੋ ਹੁਣ ਕਰੋ ਵਲੌਗ ਇੰਜੋਏ ਤੁਸੀਂ। ਤੇ ਲਓ ਗਾਇਸ, ਅੱਜ ਦੀ ਵੀਡੀਓ ਇੰਨੀ ਹੀ ਤੇ ਆਪਾਂ ਕਰਦੇ ਵੀਡੀਓ ਦਾ ਇੱਥੇ ਐਂਡ। ਮੌਸਮ ਚੇਂਜ ਹੋ ਗਿਆ, ਜਿਹੜਾ ਰਾਤ ਮੀਂਹ ਪਿਆ ਨਾ, ਉਹਦੇ ਨਾਲ ਮੌਸਮ ਥੋੜਾ ਜਿਹਾ ਚੇਂਜ ਹੋ ਗਿਆ, ਕਿਉਂਕਿ ਹਵਾ ਇੱਕਦਮ ਪੂਰੀ ਠੰਡੀ ਹੋ ਗਈ। ਹਵਾ ਇੱਥੇ ਟੇਬਲ ਤੇ ਰੱਖਿਆ ਬਰਾਬਰ ਮੈਨੂੰ ਲੱਗਦਾ, ਜਾਂ ਫਿਰ ਅੰਦਰ ਰੱਖ ਆਇਆ ਹੋਊਗਾ ਜਾਂ ਇੱਥੇ ਪਿਆ ਹੋਊਗਾ, ਵੇਖ ਲਓ। ਫੋਨ ਸੁਣਦਾ ਸੁਣਦਾ ਉਹਨੇ ਮੈਨੂੰ ਲੱਗਦਾ ਬਾਹਰ ਹੀ ਰੱਖਿਆ ਸੀ, ਪਰ ਵੇਖ ਲਓ ਇੱਕ ਵਾਰ, ਮੈਨੂੰ ਨਹੀਂ ਪਤਾ। ਅੰਦਰ ਵੇਖ ਕੇ ਆਓ ਟੇਬਲ ਤੇ। ਤੇ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਆਪਾਂ ਐਂਡ। ਤੇ ਠੰਡ, ਮੈਨੂੰ ਲੱਗਦਾ ਠੰਡ ਨੇ ਆਪਣੀ ਦਸਤਕ ਦੇ ਦਿੱਤੀ। ਆਹ ਲਓ ਫੜੋ, ਲਿਆ ਦਿਓ ਭੱਜ ਕੇ। ਆਹੋ, ਆਹ ਲਓ ਫੜੋ। ਤੇ ਕੱਲ ਦਾ ਜਿਹੜੀ ਬਾਰਿਸ਼ ਹੋਈ ਹੈ ਨਾ, ਉਹਦੇ ਨਾਲ ਥੋੜਾ ਜਿਹਾ ਮੌਸਮ ਬਦਲ ਗਿਆ। ਜਗਰੂਪ ਨੂੰ ਮੈਂ ਮਾਰਕੀਟ ਦੁਕਾਨ ਤੇ ਭੇਜਣਾ ਸੀਗਾ, ਮਾਰਕੀਟ ਚੋਂ ਉੱਥੋਂ ਕੁਛ ਲੈ ਕੇ ਆਉਣਾ ਸੀਗਾ, ਤੇ ਉਹ ਮੈਨੂੰ ਪੁੱਛਣ ਡਿਆ ਸੀ ਮੈਂ ਲਿਆ ਦਾਂ, ਤੇ ਮੈਂ ਕਿਹਾ ਚਲੋ ਜਾਓ ਲਿਆ ਦਿਓ। ਤੇ ਉਹ ਗਏ ਬਾਹਰ ਨੂੰ ਚਲੇ ਗਏ ਆ ਤੇ ਮੈਂ ਚੱਲੀ ਹਾਂ ਕਿਚਨ ਦੇ ਵਿੱਚ ਰੋਟੀ ਬਣਾਉਣ ਵਾਸਤੇ। ਤੇ ਮੈਂ ਕਿਹਾ ਚਲੋ ਤੁਹਾਨੂੰ ਥੋੜੀ ਜਿਹੀ ਕੁਇਕ ਅਪਡੇਟ ਦੇ ਦਈਏ ਤੇ ਵਲੌਗ ਦੀ ਇੱਥੇ ਐਂਡਿੰਗ ਕਰ ਦਈਏ। ਤੇ ਮੰਮੀ ਹੋਣਾਂ ਦੇ ਕੋਲੋਂ ਤੁਹਾਨੂੰ ਦੱਸਿਆ ਕਿ ਜਿੱਦਾਂ ਕਿ ਆਪਾਂ ਆ ਗਏ ਸੀਗੇ ਤੇ ਸੁਬਾਹ ਹੁਣ ਪ੍ਰਭ ਨੇ ਜਾਣਾ ਨਹੀਂ ਹੈ ਸਕੂਲ, ਮੰਡੇ ਹੈਗਾ ਤੇ ਮੰਡੇ ਪਰ ਉਹਨੇ ਜਾਣਾ ਨਹੀਂ ਹੈ, ਕਿਉਂਕਿ ਉਹਦੇ ਨਾ ਜਿਹੜਾ ਫੇਸ ਤੇ ਪਿੰਪਲ ਵਗੈਰਾ ਹੋ ਜਾਂਦੇ ਆ ਤੇ ਉਹਦੀ ਮੈਡੀਸਿਨ ਲੈ ਕੇ ਆਉਣੀ ਆ ਤਰਨ ਤਾਰਨ ਤੋਂ। ਤੇ ਉਹ ਕੱਲ੍ਹ ਆਪਣੇ ਨਾਨੂ ਨਾਲ ਜਾਊਗਾ ਤੇ ਉੱਥੋਂ ਮੈਡੀਸਿਨ ਲੈ ਕੇ ਆਉਣਗੇ। ਤੇ ਫਿਰ ਬਸ, ਤੇ ਮੌਸਮ ਚੇਂਜ ਹੁੰਦਾ ਜਾਂਦਾ ਗਾਇਸ, ਠੰਡ ਆਉਂਦੀ ਜਾਂਦੀ। ਜਿਹੜਾ ਰਾਤ ਮੀਂਹ ਪਿਆ ਨਾ, ਉਹਦੇ ਨਾਲ ਮੌਸਮ ਜਿਹੜਾ ਔਸਮ ਹੁੰਦਾ ਜਾਂਦਾ, ਔਸਮ ਮਤਲਬ ਕਿ ਠੰਡ ਵਾਲਾ ਮੌਸਮ ਹੁੰਦਾ ਜਾਂਦਾ। ਮੈਨੂੰ ਠੰਡ ਵਾਲੇ ਮੌਸਮ ਦੀ ਇੰਨਾ ਵੇਟ ਹੁੰਦੀ ਨਾ ਕਿ ਉਹਦੇ ਨਾਲ ਠੰਡ ਵਾਲੇ ਮੌਸਮ 'ਚ ਹੁੰਦਾ ਕਿ ਆਪਾਂ ਨਾ ਬਾਹਰ ਆਰਾਮ ਨਾਲ ਬੈਠ ਸਕਦੇ ਹਾਂ ਅੱਗੇ, ਹੈ ਨਾ, ਤੇ ਬਾਹਰ ਦਾ ਰੌਣਕ ਮੇਲਾ ਜਿਹੜਾ ਵਾ ਉਹ ਵੇਖ ਸਕਦੇ ਹਾਂ। ਤੇ ਹੁਣ ਮੈਨੂੰ ਇਹ ਆ ਕਿ ਜਲਦੀ ਜਲਦੀ ਬਸ ਠੰਡ ਆਵੇ, ਬਾਹਰ ਧੁੱਪੇ ਬਹਿਆ ਕਰੀਏ। ਬਾਹਰ ਹਨਾ ਕਿੰਨੀ ਰੌਣਕ ਲੱਗੀ ਹੁੰਦੀ, ਕਦੀ ਕੋਈ ਭਾਈ ਆ ਗਿਆ, ਕਦੀ ਚਲੇ ਗਿਆ, ਕਦੀ ਕੋਈ ਹਨਾ ਇੱਦਾਂ ਜੇ ਕਰਕੇ, ਮਤਲਬ ਕਿ ਬਾਹਰ ਦਾ ਮਾਹੌਲ ਜਦ ਵੱਖਰਾ ਹੀ ਹੁੰਦਾ। ਇੱਦਾਂ ਗਰਮੀਆਂ ਦੇ ਵਿੱਚ ਸਿਰਫ ਆਪਾਂ ਅੰਦਰ ਹੀ ਵੜੇ ਰਹਿੰਦੇ, ਅੰਦਰ ਹੀ ਵੜੇ ਰਹਿੰਦੇ, ਤੇ ਸਰਦੀਆਂ 'ਚ ਸਿਰਫ ਆਪਾਂ ਉਦੋਂ ਹੀ ਅੰਦਰ ਵੜਦੇ ਜਦੋਂ ਕਿ ਧੁੰਦਾਂ ਪੈਣੀਆਂ ਸਟਾਰਟ ਹੁੰਦੀਆਂ, ਅਦਰਵਾਈਜ਼ ਆਪਾਂ ਬਾਹਰ ਹੀ ਰਹਿੰਦੇ ਹਾਂ। ਤੇ ਚਲੋ ਵੇਖਦੇ ਹਾਂ ਹੁਣ ਕੀ ਹੁਣ ਹੁੰਦਾ ਵਾ, ਕਦੋਂ ਕੁ ਠੰਡ ਆਉਂਦੀ ਹੈ। ਵੈਸੇ ਤਾਂ ਮੈਨੂੰ ਲੱਗਦਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਠੰਡ ਆ ਜਾਣੀ ਹੈ। ਦੀਵਾਲੀ 'ਚ ਅਜੇ 20 ਦਿਨ ਪਏ, 20-25 ਦਿਨ ਪਏ ਆ ਤੇ ਦੁਸਹਿਰਾ ਆਉਣ ਹੀ ਵਾਲਾ ਵਾ। ਤੇ ਚਲੋ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ ਦਾ ਇੱਥੇ ਹੀ ਕਰਦੀ ਹਾਂ ਐਂਡ। ਤਦ ਤੱਕ ਦੇ ਲਈ ਤੁਸੀਂ ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। Bye bye.